ਤੇ ਅੱਜ ਮੈਂ ਤੁਹਾਨੂੰ ਘੁਮਾਉਣ ਲੈ ਕੇ ਆਈ ਹੋਈ ਆ ਮਿੰਨੀ ਕੈਨੇਡਾ। ਇੱਥੇ ਗੋਆ ਵੀ ਹੈਗਾ, ਪਲੱਸ ਮਿੰਨੀ ਕੈਨੇਡਾ ਵੀ ਹੈਗਾ। ਤੇ ਆਓ ਫਿਰ ਮੈਂ ਤੁਹਾਨੂੰ ਸਾਰੇ ਵਿਜ਼ਿਟ ਕਰਾਨੀ ਆ, ਪੂਰਾ ਬਲੌਗ ਦੇਖੋ। ਲਓ ਜੀ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਕੈਨੇਡਾ ਦੇ ਵਿੱਚ ਮਿੰਨੀ ਪੰਜਾਬ ਹੈ, ਪਰ ਪੰਜਾਬ ਦੇ ਵਿੱਚ ਮਿੰਨੀ ਕੈਨੇਡਾ ਕਿੱਥੇ ਹੈ? ਉਹ ਇੱਥੇ ਹੈ ਜਿੱਥੇ ਮੈਂ ਖੜੀ ਆ। ਤੇ ਅੱਜ ਮੈਂ ਤੁਹਾਨੂੰ ਘੁਮਾਉਣ ਲੈ ਕੇ ਆਈ ਹੋਈ ਆ ਮਿੰਨੀ ਕੈਨੇਡਾ। ਅਸੀਂ ਸਾਰੇ ਕੈਨੇਡਾ ਦੇਖਣ ਜਾਂਦੇ ਆ, ਪਰ ਹੁਣ ਤੁਹਾਨੂੰ ਲੋੜ ਨਹੀਂ ਹੈਗੀ ਕੈਨੇਡਾ ਦੇਖਣਾ ਜੇ ਤੁਸੀਂ ਇਹਦੇ ਪੰਜਾਬ ਦੇ ਵਿੱਚ ਵੀ ਦੇਖ ਸਕਦੇ ਹੋ। ਤੇ ਇੱਥੇ ਤੁਹਾਨੂੰ ਮਿੰਨੀ ਗੋਏ ਦੀ ਵੀ ਝਲਕ ਮਿਲੇਗੀ, ਮਿੰਨੀ ਗੋਆ ਹੈ ਨਾ, ਗੋਏ ਤੇ ਗੋਆ ਅਸੀਂ ਜਾਂਦੇ ਆ ਤੇ ਇੱਥੇ ਗੋਆ ਵੀ ਹੈਗਾ, ਪਲੱਸ ਮਿੰਨੀ ਕੈਨੇਡਾ ਵੀ ਹੈਗਾ। ਤੇ ਆਓ ਫਿਰ ਮੈਂ ਤੁਹਾਨੂੰ ਸਾਰੇ ਵਿਜ਼ਿਟ ਕਰਾਨੀ ਆ, ਪੂਰਾ ਬਲੌਗ ਦੇਖੋ, ਆਪਾਂ ਇੰਜੋਏ ਕਰਾਂਗੇ। ਆ ਦੇਖੋ ਤੁਸੀਂ ਸਾਰੇ, ਇੱਥੇ ਭੁਲੇਖਾ ਪੈਂਦਾ ਜਿਵੇਂ ਅਸੀਂ ਕੈਨੇਡਾ ਦੇ ਵਿੱਚ ਘੁੰਮ ਰਹੇ ਹਾਂ। ਵਾਕਈ ਇਹ ਕੈਨੇਡਾ ਹੈ। ਸਤਿ ਸ਼੍ਰੀ ਅਕਾਲ ਜੀ, ਆ ਜਾਓ ਜੀ, ਕਰਾ ਲਓ। ਤੇ ਆਪਣੇ ਕੁਝ ਫੈਨ ਵੀ ਆ ਗਏ ਨੇ ਫੋਟੋ ਕਰਾਉਣ ਲਈ। ਹਾਂਜੀ ਹਾਂਜੀ, ਚੱਲਣ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆਪਣਾ ਫੋਟੋ ਕਰਾਉਣੀ ਮਾਨਸਾ ਤੋਂ ਏ।
ਹਾਂਜੀ, ਕਰਾ ਲਓ। ਅੱਛਾ, ਮਾਨਸਾ ਤੋਂ ਆਏ ਹੋ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵੀਡੀਓ ਦੇਖ ਲੈਂਦੇ ਆ ਤੁਹਾਡੀ।
ਅੱਛਾ ਜੀ,
ਹਾਂਜੀ,
ਖਿੱਚ ਲਓ।
ਫੋਟੋ ਬਾਈ ਕਰ ਦੂਆ।
ਮੈਂ ਇੱਥੇ ਬਰਨਾਲੇ ਆਇਆ ਸੀ ਆਊਟ।
ਆ ਤੁਸੀਂ ਕਰ ਲਓ।
ਪਤਾ ਨਹੀਂ ਪਤਾ ਨਹੀਂ ਲੱਗਿਆ।
ਪਾਣੀ ਦੀਆਂ ਬੋਤਲਾਂ ਹੀ ਭਰ ਗਈਆਂ ਵਿੱਚ।
ਹੋਰ
ਮੈਂ ਲਾਉਣਾ।
ਕੈਮਰਾ ਔਨ ਕਰਕੇ ਦੇ ਦਿਓ ਇਹਨਾਂ ਨੂੰ।
ਠੀਕ ਹੈ ਜੀ। ਤੂੰ ਤਾਂ ਆਉਂਦਾ ਨਹੀਂ ਜੀ ਹੁਣ?
ਤੂੰ ਤਾਂ
ਕੱਲੇ ਆਏ ਹੋਏ ਜੀ?
ਮੈਂ ਇਕੱਲੀ ਆਈ ਹਾਂ। ਹਾਂ।
ਸਾਨੂੰ ਤਾਂ ਪਛਾਣ ਆ ਗਈ ਜੀ।
ਹੋਰ ਵਧੀਆ ਚੱਲੀ ਜਾਂਦਾ ਜੀ ਪਾਠ?
ਹਾਂਜੀ, ਵਧੀਆ ਚੱਲਦਾ।
ਖੜ ਜਾ।
ਆ ਵੀ ਇੱਧਰ ਹੋ ਹੋ ਜਾਓ।
Thank you, thank you.
Thank you.
Welcome. ਤੇ ਆ ਜਾਓ ਜੀ, ਫਿਰ ਤੁਹਾਨੂੰ ਘੁਮਾਈਏ ਕੈਨੇਡਾ। ਆਉਂਦੀਆਂ ਨੇ ਜੀ ਗੋਆ ਦੀ ਫੀਲਿੰਗ। ਇਹ ਹੈਗਾ ਮਿੰਨੀ ਗੋਆ।
ਅੱਧਾ ਮਿੰਨੀ ਕੈਨੇਡਾ ਐਂਡ ਅੱਧਾ ਮਿੰਨੀ ਗੋਆ। ਲਓ ਜੀ, ਜਿਹੜੇ ਜਿਹੜੇ ਵਾਟਰ ਰਾਈਡ ਦੇ ਸ਼ੌਕੀਨ ਨੇ, ਉਹ ਇੱਥੇ ਆ ਕੇ ਵਾਟਰ ਰਾਈਡ ਵੀ ਕਰ ਸਕਦੇ ਨੇ। ਤੇ ਹਾਲੇ ਫਿਲਹਾਲ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਇੱਥੇ ਸਾਰਾ ਕੁਝ ਕਿਉਂ ਕਲੋਜ਼ ਹੋਇਆ ਪਿਆ, ਕਿਉਂਕਿ ਬਹੁਤ ਜ਼ਿਆਦਾ ਹੈਗੀ ਆ ਧੁੱਪ। ਥੋੜਾ ਜਿਹਾ ਜਦੋਂ ਮੌਸਮ ਠੀਕ ਹੋਊਗਾ, ਆਈ ਮੀਨ ਘੰਟੇ ਕੁ ਬਾਅਦ ਹੋਰ, ਹੈਨਾ, ਫੇਰ ਜ਼ਿਆਦਾ ਲੋਕੀ ਇੱਥੇ ਆਉਣਗੇ ਤੇ ਜਿਹੜੀ ਵਾਟਰ ਰਾਈਡ ਹੈ ਫੇਰ ਸਟਾਰਟ ਹੋਊਗੀ, ਜਿਨ੍ਹਾਂ ਨੇ ਬੋਟਿੰਗ ਵਗੈਰਾ ਕਰਨੀ ਆ। ਇਸ ਟਾਈਮ ਫਿਲਹਾਲ ਬਹੁਤ ਜ਼ਿਆਦਾ ਗਰਮੀ ਹੈ ਇੱਥੇ। ਤੇ ਇਹ ਹੈਗੀ ਆ, ਮੈਂ ਕਹਿ ਸਕਦੀ ਹਾਂ ਫੈਮਿਲੀ ਸ਼ਿਪ, ਹਨਾ। ਜੇ ਤੁਸੀਂ ਪੂਰੀ ਫੈਮਿਲੀ ਨੇ ਵਿੱਚ ਘੁੰਮਣਾ ਹੈਗਾ ਤਾਂ ਤੁਸੀਂ ਇਹਦੇ ਵਿੱਚ ਜਾ ਕੇ ਘੁੰਮ ਸਕਦੇ ਹੋ। ਆ ਦੇਖੋ, ਪੂਰੀ ਫੈਮਿਲੀ ਤੁਸੀਂ ਇਹਦੇ ਵਿੱਚ ਬੈਠ ਸਕਦੇ ਹੋ, ਦੋ ਫੈਮਲੀਆਂ ਵੀ ਬੈਠ ਕੇ ਇੰਜੋਏ ਕਰ ਸਕਦੀਆਂ ਨੇ। ਤੇ ਬਾਕੀ ਤੁਸੀਂ ਲਓ ਫੀਲਿੰਗ, ਆਪਾਂ ਗੋਆ ਪਹੁੰਚੇ ਹੋਏ ਆ ਜੀ। ਕਿਉਂ ਆਉਂਦਾ ਨਾ ਨਜ਼ਾਰਾ? ਇਹ ਆ ਜੀ ਫੈਮਿਲੀ ਸ਼ਿਪ, ਇਹਦੇ ਵਿੱਚ ਤੁਸੀਂ ਆਪਣੀ ਫੈਮਿਲੀ ਨਾਲ ਬੈਠ ਕੇ ਇੰਜੋਏ ਕਰ ਸਕਦੇ ਹੋ ਤੇ ਦੋ ਫੈਮਲੀਆਂ ਵੀ ਇਕੱਠੀਆਂ ਬਹਿ ਕੇ ਇਹਦੇ 'ਚ ਇੰਜੋਏ ਕਰ ਸਕਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਮੈਂ ਵੀ ਵਧੀਆ। ਚਲੋ, ਬਾਕੀ ਜੇ ਤੁਸੀਂ ਇੱਥੇ ਇੰਜੋਏ ਕਰਨ ਲਈ ਆਉਣਾ ਹੈਗਾ ਤਾਂ ਤੁਸੀਂ ਸ਼ਾਮ ਨੂੰ ਆਓ। ਸ਼ਾਮ ਦੇ ਟਾਈਮ ਇੱਥੇ ਪੂਰਾ ਰੌਣਕ ਮੇਲਾ ਹੁੰਦਾ। ਇਸ ਟਾਈਮ ਜਦੋਂ ਮੈਂ ਵੀਡੀਓ ਬਣਾ ਰਹੀ ਹਾਂ, ਤਕਰੀਬਨ ਬਹੁਤ ਜ਼ਿਆਦਾ ਹੈ ਜਿਹੜੀ ਗਰਮੀ ਹੈ ਇੱਥੇ ਤੇ ਦੁਪਹਿਰ ਦਾ ਟਾਈਮ ਹੈ, ਇਸ ਕਰਕੇ ਤੁਹਾਨੂੰ ਇੱਥੇ ਕੋਈ ਨਜ਼ਰ ਨਹੀਂ ਆ ਰਿਹਾ। ਤੇ ਤੁਸੀਂ ਇੰਜੋਏ ਕਰਨ ਲਈ ਈਵਨਿੰਗ ਦੇ ਟਾਈਮ ਆਓ, ਇੱਥੇ ਪੂਰਾ ਰੌਣਕ ਮੇਲਾ ਹੁੰਦਾ ਈਵਨਿੰਗ ਦੇ ਵਿੱਚ, ਦੇਖਣ ਵਾਲਾ ਦ੍ਰਿਸ਼ ਹੁੰਦਾ। ਤੁਸੀਂ ਸ਼ਾਪਿੰਗ ਵੀ ਆਰਾਮ ਨਾਲ ਕਰ ਸਕਦੇ ਹੋ। ਤੇ ਇਹ ਸਾਰਾ ਜਿਹੜਾ ਹੈਗਾ ਬੋਟਿੰਗ ਏਰੀਆ, ਇੱਥੇ ਤੁਸੀਂ ਵਾਟਰ ਰਾਈਡ ਕਰ ਸਕਦੇ ਹੋ, ਵਾਟਰ ਗੇਮਸ ਕਰ ਸਕਦੇ। ਸਾਹਮਣੇ ਤੁਸੀਂ ਦੇਖ ਰਹੇ ਹੋ ਸ਼ੋਰੂਮ ਨੇ, ਆ ਸਾਹਮਣੇ ਲਿਖਿਆ ਅਠਾਨਵੇਂ ਨਾਰਥ ਤੇ ਨਾਲ ਇੱਧਰ ਵੂਡਲੈਂਡ ਦਾ ਵੀ ਹੈਗਾ। ਕਾਫੀ ਸਾਰੇ ਬ੍ਰਾਂਡਸ ਨੇ ਇੱਥੇ, ਜਿਹੜਾ ਵੀ ਤੁਸੀਂ ਬ੍ਰਾਂਡ ਲਾਈਕ ਕਰਦੇ ਹੋ ਉਸ ਦਾ ਸਮਾਨ ਹੈ ਤੁਸੀਂ ਜਿਹੜਾ ਬਾਏ ਕਰ ਸਕਦੇ ਹੋ।
ਤੁਹਾਨੂੰ ਇੱਥੇ ਘੁੰਮ ਕੇ ਬਹੁਤ ਮਜ਼ਾ ਆਏਗਾ। ਇੱਕੋ ਹੀ ਥਾਂ ਤੁਹਾਨੂੰ ਸਭ ਕੁਝ ਮਿਲ ਜਾਣਾ, ਫੰਕਸ਼ਨ, ਸ਼ਾਪਿੰਗ ਅਤੇ ਖਾਣ ਪੀਣ ਦਾ ਵੀ ਸਪੈਸ਼ਲ ਹੈ ਜਿਹੜਾ ਪ੍ਰਬੰਧ ਹੈਗਾ। ਖਾਣ ਪੀਣ ਦੀਆਂ ਸਟਾਲਸ ਹੈਗੀਆਂ ਨੇ, ਵਿੱਚ ਰੈਸਟੋਰੈਂਟ ਨੇ ਕਾਫੀ ਸਾਰੇ, ਜਿਹੜੇ ਵੀ ਤੁਸੀਂ ਜੋ ਵੀ ਚੀਜ਼ ਖਾਣਾ ਚਾਹੁੰਦੇ ਹੋ, burger, pizza, cold drink, cold coffee, ਹੋਰ ਵੀ ਸਾਰਾ ਕੁਛ ਹੈਗਾ। ਜੋ ਵੀ ਤੁਸੀਂ ਪਸੰਦ ਕਰਦੇ ਹੋ ਇੱਥੇ ਤੁਸੀਂ ਇੰਜੋਏ ਕਰ ਸਕਦੇ ਹੋ। ਇਹ ਜਿਹੜਾ ਏਰੀਆ ਹੈਗਾ ਸਾਰਾ, ਇਹ ਇੰਜੋਏ ਕਰਨ ਲਈ ਆ। ਤੁਸੀਂ ਆਪਣੀ ਫੋਟੋਗ੍ਰਾਫੀ ਵੀ ਕਰ ਸਕਦੇ ਹੋ, ਰੀਲਾਂ ਬਣਾ ਸਕਦੇ ਹੋ ਅਤੇ ਫੁੱਲ ਤੁਸੀਂ ਆਪਣੀ ਫੈਮਿਲੀ ਨਾਲ ਇੱਥੇ ਮਸਤੀ ਕਰ ਸਕਦੇ ਹੋ। ਇਹ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਸਾਹਮਣੇ ਗੱਡੀ ਖੜ੍ਹੀ ਆ, ਇਹਦੇ ਵਿੱਚ ਤੁਸੀਂ ਫੰਕਸ਼ਨ ਕਰ ਸਕਦੇ ਹੋ। ਆ ਟਰੈਕ 'ਤੇ ਘੁੰਮਦੀ ਹੈ। ਆਹ ਸਾਰੇ ਸ਼ੋਅਰੂਮ ਨੇ, ਤੁਸੀਂ ਦੇਖ ਲਓ, ਕਾਫੀ ਸਾਰੇ ਵਧੀਆ ਨੇ ਜਿਹੜੇ ਆਫਰ ਵੀ ਚੱਲ ਰਹੇ ਨੇ ਇੱਥੇ। ਕਿਸੇ 'ਤੇ ਫਿਫਟੀ ਪਰਸੈਂਟ ਆਫ ਹੈ ਅਤੇ ਕਿਸੇ 'ਤੇ ਜਿਵੇਂ ਤੁਸੀਂ ਦੋ ਚੀਜ਼ਾਂ ਖਰੀਦੋਗੇ, ਦੋ ਦੇ ਨਾਲ ਦੋ ਫ੍ਰੀ ਨੇ। ਕਾਫੀ ਅੱਛੇ ਆਫਰ ਨੇ, ਅਸੀਂ ਵੀ ਕਾਫੀ ਸ਼ਾਪਿੰਗ ਕੀਤੀ ਆ। ਅਤੇ ਤੁਸੀਂ ਜੇ ਫਨ ਸ਼ਨ ਕਰਨਾ ਤਾਂ ਇਹ ਬੈਸਟ ਜਗ੍ਹਾ ਹੈਗੀ ਆ ਫਨ ਕਰਨ ਲਈ ਅਤੇ ਸ਼ਾਪਿੰਗ ਕਰਨ ਲਈ, ਕਿਉਂਕਿ ਜਦੋਂ ਅਸੀਂ ਕਈ ਵਾਰੀ ਮਾਰਕੀਟ 'ਚ ਜਾਂਦੇ ਹਾਂ, ਸ਼ਾਪਿੰਗ ਕਰਦੇ ਹਾਂ, ਆਹ ਦੇਖੋ ਤੁਸੀਂ ਸਾਹਮ ਵੱਡੇ ਵੱਡੇ ਬ੍ਰੈਂਡ ਨੇ ਜਿਹੜੇ ਸਾਰੇ ਇੱਥੇ ਲੱਗੇ ਹੋਏ ਨੇ, ਤੁਸੀਂ ਪੜ੍ਹ ਸਕਦੇ ਇਹਦੇ 'ਚ। ਇਹ ਫਿਫਟੀ ਪਰਸੈਂਟ ਆਫ ਚੱਲ ਰਿਹਾ ਇਹਦੇ 'ਤੇ। ਅੱਗੇ ਆਹ ਦੇਖੋ ਤੁਸੀਂ, ਆਹ ਪੀਟਰ ਇੰਗਲੈਂਡ, ਇਹ ਕਾਫੀ ਵਧੀਆ ਜਿਹੜੇ ਨੇ ਬ੍ਰੈਂਡ ਸਾਰੇ ਹੈਗੇ ਨੇ ਇੱਥੇ। ਜਦੋਂ ਅਸੀਂ ਮਾਰਕੀਟ 'ਚ ਜਾਂਦੇ ਹਾਂ, ਸ਼ਾਪਿੰਗ ਕਰਦੇ ਕਰਦੇ ਕਈ ਵਾਰੀ ਬੋਰ ਹੋ ਜਾਂਦੇ ਹਾਂ ਨਾ, ਫਿਰ ਅਸੀਂ ਕਹਿੰਦੇ ਹਾਂ ਚਲੋ ਥੋੜ੍ਹਾ ਜਿਹਾ ਫਨ ਸ਼ਨ ਕਰ ਲਈਏ। ਸੋ ਉਹ ਵੀ ਇੱਥੇ ਅਵੇਲੇਬਲ ਹੈ। ਫਿਰ ਸਾਨੂੰ ਸ਼ਾਪਿੰਗ ਕਰਦੇ ਕਰਦੇ ਭੁੱਖ ਲੱਗ ਜਾਂਦੀ ਹੈ, ਸਾ ਖਾਣ ਪੀਣ ਦੀਆਂ ਇਹ ਦੇਖੋ ਤੁਸੀਂ ਸਟਾਲਾਂ ਇੱਧਰ, ਇਹ ਬੀ ਥਰਟੀਨ ਸਾਹਮਣੇ ਨਜ਼ਰ ਆ ਰਿਹਾ, ਇੱਥੇ ਤੁਸੀਂ ਖਾ ਵੀ ਸਕਦੇ ਹੋ ਅਤੇ ਇੰਜੋਏ ਵੀ ਕਰ ਸਕਦੇ ਹੋ ਨਾਲ ਨਾਲ। ਫਿਲਹਾਲ ਤੁਸੀਂ ਮੇਰਾ ਬਲੌਗ ਹੈ ਜਿਹੜਾ ਉਹ ਇੰਜੋਏ ਕਰੋ। ਆਜੋ ਜੀ, ਫਿਰ ਹੋਰ ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਘੁਮਾ। ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ, ਜਦੋਂ ਆਪਾਂ ਪਟਿਆਲਾ ਤੋਂ ਬਰਨਾਲੇ ਆਉਂਦੇ ਹਾਂ, ਬਰਨਾਲੇ ਤੋਂ ਬਠਿੰਡਾ ਰੋਡ ਤੇ ਆਊਟਲੈਟ ਹੰਡਿਆਇਆ, ਜਿੱਥੇ ਕਿ ਤੁਹਾਨੂੰ ਇੱਕ ਥਾਂ ਤੇ ਹੀ ਕਾਫੀ ਸਾਰੇ ਸ਼ੋਰੂਮ ਮਿਲ ਜਾਣਗੇ। ਤੁਸੀਂ ਸਾਰਿਆਂ ਨੇ ਸੁਣਿਆ ਤਾਂ ਹੋਣਾ, ਸੁਣਿਆ ਕਿ ਅਸੀਂ ਦੇਖਿਆ ਵੀ ਆ ਕਿ ਕੈਨੇਡਾ ਦੇ ਵਿੱਚ ਮਿਨੀ ਪੰਜਾਬ ਹੈ, ਪਰ ਇੱਥੇ ਪੰਜਾਬ ਦੇ ਵਿੱਚ ਮਿਨੀ ਕੈਨੇਡਾ ਹੈ ਜਿਹੜਾ ਉਹ ਇੱਥੇ ਵਸਿਆ ਹੋਇਆ। ਮੈਂ ਤੁਹਾਨੂੰ ਦਿਖਾਉਣ ਲੱਗੀ ਆ ਪੰਜਾਬ ਦੇ ਵਿੱਚ ਮਿਨੀ ਕੈਨੇਡਾ ਕਿੱਥੇ ਹੈ। ਅੱਜ ਇੱਥੇ ਮੈਂ ਖੜੀ ਆ, ਆ ਸਾਰਾ ਮਿਨੀ ਕੈਨੇਡਾ ਹੀ ਆ, ਠੀਕ ਹੈ। ਇੱਥੇ ਤੁਹਾਨੂੰ ਸਾਰੇ ਬਾਹਰਲੇ ਬ੍ਰਾਂਡ ਵੀ, ਹੋਰ ਵੀ ਜਿੰਨੇ ਵੀ ਹੈਗੇ ਨੇ ਕਾਫੀ ਸਾਰੇ, ਤੁਹਾਨੂੰ ਇੱਥੇ ਸ਼ਾਪਿੰਗ ਕਰਨ ਲਈ ਸਾਰੇ ਹੀ ਬ੍ਰਾਂਡ ਮਿਲ ਜਾਣਗੇ। ਤੇ ਮੈਂ ਤੁਹਾਨੂੰ ਘੁਮਾਵਾਂਗੀ, ਤੁਸੀਂ ਦੇਖੋ ਮੇਰੇ ਨਾਲ।
ਆਓ ਜੀ, ਫਿਰ ਤੁਹਾਨੂੰ ਮਿੰਨੀ ਕੈਨੇਡਾ ਦੀ ਸੈਰ ਕਰਵਾਈਏ। ਆ ਇੱਥੇ ਸਾਰੇ ਸ਼ੋਰੂਮ ਮਿਲ ਜਾਣਗੇ ਤੁਹਾਨੂੰ। ਅਸੀਂ ਹੁਣ ਚੱਲੇ ਆ ਟੋਮੀ ਐਂਡ ਕਲਾਰਕਸ, ਇਹਦੇ ਅੰਦਰ ਤੁਹਾਨੂੰ ਦਿਖਾਣੇ ਆ। ਆਜੋ ਕੀ ਕੀ ਆ। ਪੰਜਾਹ ਪਰਸੈਂਟ ਆਫ ਚੱਲ ਰਿਹਾ। ਜੇ ਤੁਸੀਂ ਇੱਥੇ ਸ਼ਾਪਿੰਗ ਕਰਨੀ ਆ, ਮੇਰਾ ਨਾਮ ਲੈ ਦੋਗੇ ਤਾਂ ਸੱਠ ਹੋ ਜਾਊਗਾ, ਦਸ ਪਰਸੈਂਟ ਹੋਰ ਆਫ ਮਿਲ ਜਾਊਗਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ, ਆ ਲੱਗੇ ਨੇ ਸਾਰੇ ਬ੍ਰਾਂਡ ਜਿਹੜਾ ਮੈਂ ਤੁਹਾਨੂੰ ਦਿਖਾਇਆ। ਇੱਧਰ ਵੀ ਮਾੜਾ ਜਿਹਾ ਦਿਖਾ ਦਿਓ ਕੈਮਰਾ। ਆ ਲੱਗੇ ਨੇ ਗੋਗਲਸ, ਆਪਾਂ ਦੇਖਦੇ ਹਾਂ, ਗੋਗਲਸ ਲੈ ਕੇ ਜਾਵਾਂਗੇ ਇੱਥੋਂ। ਤੇ ਵਾਚ, ਹੋਰ suitcase, perfume, shoes, ladies purse ਤੇ ਹੋਰ ਵੀ ਕਾਫੀ ਕੁਝ ਲੱਗਿਆ ਹੋਇਆ।
Yes ma'am.
ਤੇ ਗੋਗਲਸ ਦਿਖਾਇਓ ਜੀ ਕੋਈ ਘੈਂਟ ਜਿਹਾ। ਆਹ ਵਾਲਾ ਦਿਖਾਓ, ਆਹ ਤੀਜੇ ਨੰਬਰ ਵਾਲਾ ਆਹ ਲੱਗਿਆ ਇੱਕ। ਹੂੰ ਦੇਖ ਲਾਂਗੇ।
ਹਾਂ, ਯੈਸ ਮੈਮ।
ਤੇ ਪ੍ਰਾਈਸ ਵੀ ਦੱਸਿਓ ਇਹਦਾ ਕਿੰਨਾ।
ਹਾਂਜੀ।
ਦੇਖਿਓ ਦੋਸਤੋ ਕਿਵੇਂ ਲੱਗ ਰਿਹਾ, ਕਮੈਂਟ ਕਰਕੇ। ਜੇ ਵਧੀਆ ਲੱਗਦਾ ਤਾਂ ਆਪਾਂ ਬਾਈ ਕਰ ਲੈਂਦੇ ਹਾਂ। ਸਹੀ ਲੱਗ ਰਿਹਾ?
ਜੀ।
ਹਾਂਜੀ।
ਹਾਂਜੀ, ਪੂਰਾ ਘੈਂਟ ਲੱਗਦਾ ਹੈਗਾ ਤੁਹਾਡੇ ਲੁੱਕ ਅਕੋਰਡਿੰਗ, ਬਹੁਤ ਸੋਹਣਾ ਲੱਗ ਰਿਹਾ ਆਰਟੀਕਲ।
ਅੱਛਾ, ਹੋਰ ਇੱਕ ਅੱਧਾ ਹੋਰ ਦਿਖਾ ਦਿਓ, ਕਿਉਂਕਿ ਤੁਹਾਨੂੰ ਪਤਾ ਲੇਡੀਜ਼ ਨੂੰ ਆਦਤ ਹੁੰਦੀ ਆ, ਭਾਵੇਂ ਪਹਿਲੀ ਚੀਜ਼ ਪਸੰਦ ਆ ਜਾਵੇ ਹਨਾ, ਜਦੋਂ ਤੱਕ ਦੋ ਚਾਰ ਨਹੀਂ ਦੇਖਦੇ ਤਾਂ ਤਸੱਲੀ ਜਿਹੀ ਨਹੀਂ ਹੁੰਦੀ ਹੈਗੀ ਹਨਾ, ਵੀ ਕੀ ਪਤਾ ਦੂਜਾ ਜ਼ਿਆਦਾ ਸੋਹਣਾ ਲੱਗਦਾ ਹੋਵੇ।
ਹਾਂ, ਦੇਖ ਸਕਦੇ ਹੋ ਅੱਗੇ। ਹਾਂਜੀ ਹਾਂਜੀ ਹਾਂਜੀ, ਯੈਸ ਯੈਸ। ਹਾਂਜੀ ਹਾਂਜੀ, ਬਿਲਕੁਲ। ਦੇਖ ਸਕਦੇ ਹੋ, ਟਰਾਈ ਕਰ ਸਕਦੇ ਹੋ, ਬਹੁਤ ਸਹੀ ਲੱਗਿਆ।
ਹੂੰ ਮਤਲਬ ਥੋੜਾ ਛੋਟਾ ਹੀ ਦਿਖਾਇਓ, ਮੇਰੇ ਫੇਸ ਤੇ ਥੋੜਾ ਛੋਟਾ ਹੀ ਵਧੀਆ ਲੱਗਦਾ।
ਹਾਂ, ਯੈਸ ਮੈਮ, ਇਸ ਅਕੋਰਡਿੰਗ ਆਪਾਂ ਦੇ ਦਿੰਦੇ ਆਰਟੀਕਲ।
ਬਾਕੀ ਤੁਸੀਂ ਦੇਖ ਲਓ।
ਛੋਟਾ ਚਾਹੀਦਾ ਇਹਨਾਂ ਨੂੰ, ਜਿਵੇਂ ਆਹ ਫਰੇਮ ਟਰਾਈ ਕਰ ਰਹੇ।
ਹਾਂਜੀ, ਇਹ ਵਾਲਾ।
ਇਹ ਵੀ ਅੱਛਾ ਆਰਟੀਕਲ ਹੈ।
ਸਾਰੇ ਵਧੀਆ ਲੱਗ ਰਹੇ ਨੇ।
ਫੇਸ ਤੇ ਵੀ ਸੂਟ ਕਰ ਰਿਹਾ।
ਹੂੰ ਪਰ ਉਹੀ ਸੋਹਣਾ ਲੱਗ ਰਿਹਾ ਸੀ। ਠੀਕ ਹੈ,
ਜਿੱਦਾਂ ਆਹ ਚੀਜ਼, ਇਹਦੀ ਸਾਈਡ ਲੁੱਕ ਵੀ ਅੱਛੀ ਹੈ।
ਸਾਰੇ ਵਧੀਆ ਲੱਗ ਰਹੇ ਆ। ਲਓ ਜੀ, ਮੈਂ ਸ਼ਾਪਿੰਗ ਕਰ ਕਰਕੇ ਥੋੜੀ ਜਿਹੀ ਟਾਇਰਡ ਹੋ ਗਈ ਸੀ। ਗੋਗਲਸ ਆਪਾਂ ਖਰੀਦ ਲਏ ਨੇ ਤੇ ਹੁਣ ਆਪਾਂ ਥੋੜਾ ਜਿਹਾ ਇੱਧਰ ਫਨ ਸ਼ਨ ਕਰ ਲਈਏ, ਗੇੜਾ ਗੂੜਾ ਦੇ ਲਈਏ, ਕਿਉਂਕਿ ਆਊਟਿੰਗ ਦਾ ਤਾਂ ਹੀ ਫਾਇਦਾ ਹੈ ਜੇ ਥੋੜਾ ਬਹੁਤਾ ਫਨ ਸ਼ਨ ਹੋਵੇ। ਸ਼ਾਪਿੰਗ ਦੇ ਨਾਲ ਨਾਲ ਇੱਧਰ ਫਨ ਕਰਨ ਲਈ ਬਹੁਤ ਅੱਛੀ ਬਣੀ ਹੋਈ ਹੈ ਜਗ੍ਹਾ ਜਿਹੜੀ ਤੁਸੀਂ ਦੇਖ ਰਹੇ ਹੋ ਮੇਰੇ ਨਾਲ। ਇੱਥੇ ਤੁਹਾਨੂੰ ਗੋਆ ਦੀ ਫੀਲਿੰਗ ਆਏਗੀ, ਪੂਰਾ ਗੋਆ ਵਾਲਾ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੂਗਾ। ਅੱਗੇ ਅੱਗੇ ਦੇਖੋ ਵਲੌਗ 'ਚ ਬਹੁਤ ਸੋਹਣੀਆਂ ਚੀਜ਼ਾਂ ਨੇ, ਮੈਂ ਤੁਹਾਨੂੰ ਦਿਖਾ ਰਹੀ ਹਾਂ।
ਤੇ ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰੋ, ਮੈਨੂੰ ਬੜਾ ਵਧੀਆ ਲੱਗਿਆ। I hope ਤੁਹਾਨੂੰ ਵੀ ਵਧੀਆ ਲੱਗੂਗਾ ਜਦੋਂ ਤੁਸੀਂ ਆਓਗੇ, ਕਿਉਂਕਿ ਜੇ ਮੈਨੂੰ ਅੱਛਾ ਲੱਗ ਰਿਹਾ ਤਾਂ ਤੁਹਾਨੂੰ ਵੀ ਲੱਗੂਗਾ। ਇੱਥੇ ਤੁਸੀਂ ਆਪਣੇ ਬੱਚਿਆਂ ਨਾਲ ਵੀ ਆ ਕੇ ਫੰਕਸ਼ਨ ਕਰ ਸਕਦੇ ਹੋ, ਕਾਫੀ ਸਾਰਾ ਵਧੀਆ ਹੈਗਾ ਜਿਹੜਾ ਸਿਸਟਮ ਹੈ। ਕੈਮਰੇ ਅੱਗੇ ਡਰ ਗਿਆ ਹੁਣ, ਪਹਿਲਾਂ ਆਵਾਜ਼ਾਂ ਮਾਰ ਰਿਹਾ ਸੀ। ਹੈ ਅੱਛਾ, ਰੰਗ ਮੈਂ ਫਿਲਟਰ ਲਾ ਦੂੰ, ਚੱਲ ਹਾਂ ਕਰਤਾ ਜੀ ਹੁਣ। ਹੂੰ ਹਾਂਜੀ, ਦੱਸੋ ਕਮੈਂਟ ਕਰਕੇ ਕਿਵੇਂ ਲੱਗ ਰਿਹਾ ਤੁਹਾਨੂੰ ਮਿੰਨੀ ਕੈਨੇਡਾ ਤੇ ਮਿੰਨੀ ਗੋਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਆ ਭੈਣੇ, ਹੋਰ ਠੀਕ ਹੋ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਕਿਵੇਂ?
ਬਸ ਵਧੀਆ ਭੈਣੇ।
ਅੱਛਾ, ਘੁੰਮਣ ਆਏ ਹੋਏ ਹੋ?
ਬਸ ਇੱਥੇ ਤੋਰਾ ਫੇਰਾ ਗੇੜੀਆਂ।
ਅੱਛਾ, ਤੋਰਾ ਫੇਰਾ। ਕਿੱਥੋਂ, ਇੱਥੋਂ ਹੀ ਆ?
ਨਹੀਂ, ਜੈਤੋ ਏਰੀਆ ਕੋਟਕਪੂਰਾ।
ਨਹੀਂ ਨਹੀਂ, ਇਹ ਫ੍ਰੀ।
ਅੱਛਾ, ਪਹਿਲਾਂ ਵੀ ਆਉਂਦੇ ਹੋ ਇਸ ਪਲੇਸ ਤੇ?
ਹਾਂਜੀ ਹਾਂਜੀ, ਬਹੁਤ।
ਕਿਵੇਂ ਲੱਗਦੀ ਆ?
ਬਸ ਵਧੀਆ, ਨਜ਼ਾਰੇ ਆ।
ਨਜ਼ਾਰੇ ਆ? ਉੱਚੀ ਬੋਲ ਕੇ ਦੱਸ ਥੋੜਾ ਜਿਹਾ, ਕੈਮਰਾ ਲੱਗਿਆ ਹੋਇਆ।
ਬਸ ਨਜ਼ਾਰੇ ਆ ਇੱਥੇ, ਹੋਰ ਤਾਂ ਕੀ ਹੈ ਜੀ।
ਅੱਛਾ, ਨਜ਼ਾਰੇ ਆ।
ਤੋਰਾ ਫੇਰਾ ਕਰ ਲਈਦਾ।
ਨਹੀਂ ਨਹੀਂ, ਵਧੀਆ ਇੰਜੋਏ ਕਰਨਾ ਚਾਹੀਦਾ ਲਾਈਫ 'ਚ।
ਹੂੰ।
ਅਸੀਂ ਤਾਂ ਸਪੈਸ਼ਲੀ ਅੱਜ ਘੁੰਮਣ ਆਏ ਇੱਧਰ।
ਅੱਛਾ ਭੈਣੇ।
ਹਾਂਜੀ, ਮੈਂ ਕਿਹਾ ਵੀਡੀਓ ਬਣਾ ਕੇ ਲਿਆਉਂਦੇ ਆ।
ਵਧੀਆ ਭੈਣੇ।
ਹੋਰ?
ਉੱਦਾਂ ਕਿੱਥੋਂ ਭੈਣੇ ਤੁਸੀਂ?
ਮੈਂ ਪਟਿਆਲਾ।
ਅੱਛਾ।
ਇਹ ਜਿਹੜਾ ਏਰੀਆ, ਇੱਥੇ ਤੁਹਾਨੂੰ ਫੁੱਲ ਗੋਆ ਦੀ ਫੀਲਿੰਗ ਆਊਗੀ। ਲਾਈਕ ਜਿਵੇਂ ਤੁਸੀਂ ਗੋਆ ਦੇ ਵਿੱਚ ਘੁੰਮ ਰਹੇ ਹੋ, ਉਵੇਂ ਹੀ ਤੁਸੀਂ ਇੱਥੇ ਘੁੰਮ ਰਹੇ ਹੋ। ਤੇ ਆ ਸਾਹਮਣੇ ਸ਼ੋਰੂਮ ਨੇ ਸਾਰੇ, ਇੱਥੋਂ ਤੁਸੀਂ ਜੋ ਵੀ ਬਾਏ ਕਰਨਾ ਕਰ ਸਕਦੇ ਹੋ। ਇੱਥੇ ਨਾ ਮੈਨੂੰ ਇੱਕ ਚੀਜ਼ ਬਹੁਤ ਵਧੀਆ ਲੱਗੀ ਆ, ਜਿਵੇਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਸੌ ਵੱਟ ਹੈ ਨਾ, ਇਹ ਨਾਲ ਨਾਲ ਸੌ ਵੱਟ ਦਾ ਪਲੱਸ ਸਟੋਰ, ਇਹ ਇੰਗਲਿਸ਼ 'ਚ ਵੀ ਲਿਖਿਆ ਹੋਇਆ ਤੇ ਜਿਨ੍ਹਾਂ ਨੂੰ ਥੋੜ੍ਹੀ ਇੰਗਲਿਸ਼ ਦੀ ਪ੍ਰੋਬਲਮ ਆ, ਆ ਸਾਹਮਣੇ ਪੰਜਾਬੀ 'ਚ ਵੀ ਲਿਖਿਆ ਹੋਇਆ। ਇਹ ਤਕਰੀਬਨ ਤੁਹਾਨੂੰ ਹਰ ਇੱਕ ਸ਼ੋਰੂਮ ਦੇ ਅੱਗੇ ਮਿਲੂਗਾ, ਸੌ ਵੱਟ ਦਾ ਪਲੱਸ ਸਾਈਜ਼ ਸਟੋਰ। ਇੱਥੇ ਤੁਸੀਂ ਸ਼ਾਪਿੰਗ ਕਰ ਸਕਦੇ ਹੋ ਤੇ ਨਾਲ ਹੀ ਅੱਗੇ ਬਾਟਾ ਦਾ ਸ਼ੋਰੂਮ ਵੀ ਹੈਗਾ ਤੇ ਹੋਰ ਵੀ ਨੇ ਕਾਫੀ। ਬਾਟਾ ਤੋਂ ਤੁਸੀਂ ਆਪਣੇ ਮਨਪਸੰਦ ਸ਼ੂਜ਼ ਲੈ ਸਕਦੇ ਹੋ ਤੇ ਹੋਰ ਵੀ ਜਿਹੜੀ ਜਿਹੜੀ ਤੁਹਾਨੂੰ ਚੀਜ਼ ਹੈਗੀ ਆ ਰਿਕੁਆਇਰਮੈਂਟ, ਉਹ ਤੁਸੀਂ ਲੈ ਸਕਦੇ ਹੋ। ਫਿਫਟੀ ਪਰਸੈਂਟ ਆਫ ਵੀ ਲੱਗਿਆ ਹੋਇਆ ਇੱਥੇ। ਤੇ ਤੁਸੀਂ ਥੋੜ੍ਹਾ ਜਿਹਾ, ਖੈਰ ਸ਼ਾਪਿੰਗ ਕਰਦੇ ਹੋਏ ਟਾਈਮ ਤਾਂ ਲੱਗਦਾ, ਪਰ ਦੇਖ ਕੇ ਲੈਣੀ ਚਾਹੀਦੀ ਹੈ ਚੀਜ਼। ਤੇ ਇਹ ਹੈਗਾ ਗੇਮਸ ਏਰੀਆ ਆ ਗਿਆ, ਇਹ ਸਮੈਸ਼ ਗੇਮ ਇਹ ਸਾਹਮਣੇ ਇੱਧਰ ਲੱਗਿਆ ਹੋਇਆ ਤੇ ਤੁਸੀਂ ਗੇਮਸ ਵੀ ਇੰਜੋਏ ਕਰ ਸਕਦੇ ਹੋ। ਪਾਰਕਿੰਗ ਵੀ ਬਹੁਤ ਸੋਹਣੀ ਹੈ ਇੱਥੇ, ਤੁਸੀਂ ਆਪਣੀਆਂ ਗੱਡੀਆਂ ਇੱਥੇ ਖੜ੍ਹਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ ਟ੍ਰੈਫਿਕ ਦੀ। ਦਾ ਸ਼ੋਰੂਮ। ਹਾਏ, ਗਰਮੀ ਨੇ ਤਾਂ ਨਾ ਕਰਵਾਈ ਹੋਈ ਆ। ਬੜੀ ਮੁਸ਼ਕਿਲ ਨਾਲ ਮੈਂ ਬਲੌਗ ਬਣਾ ਰਹੀ ਹਾਂ ਤੇ ਹੁਣ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ, ਇਹ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਆ। ਉਹ ਮੇਰੇ ਸਾਹਮਣੇ ਹੈਗਾ ਮਿਸਟਰ ਡੀ ਆਈ ਵਾਈ, ਜਾ ਕੇ ਦੇਖਦੇ ਹਾਂ ਜੀ ਕੀ ਆ ਇਹ। ਖੈਰ ਮੈਂ ਤਾਂ ਫਸਟ ਟਾਈਮ ਆਈ ਹਾਂ, ਮੈਨੂੰ ਵੀ ਨਹੀਂ ਪਤਾ। ਓ ਮਾਈ ਗॉड, ਮੈਂ ਤਾਂ ਗੱਡੀ ਦੇ ਅੱਗੇ ਆ ਗਈ, ਗੱਡੀ ਚੜ੍ਹ ਜਾਣੀ ਸੀ ਉੱਤੇ।
Too much difficult. ਇੰਨੀ ਗਰਮੀ 'ਚ ਵੀਡੀਓ ਬਣਾਉਣਾ ਬਹੁਤ ਡਿਫੀਕਲਟ ਆ, ਤੁਸੀਂ ਸੋਚ ਵੀ ਨਹੀਂ ਸਕਦੇ ਇਸ ਟਾਈਮ ਇੱਥੇ ਕਿੰਨੀ ਗਰਮੀ ਹੈ। ਬਟ ਚਲੋ ਕੋਈ ਗੱਲ ਨਹੀਂ, ਪਰ ਜੇ ਤੁਸੀਂ ਆਉਣਾ ਤਾਂ ਸ਼ਾਮੀ ਆਇਓ ਇੱਥੇ ਘੁੰਮਣ, ਬਹੁਤ ਮਜ਼ਾ ਆਏਗਾ ਕਿਉਂਕਿ ਸ਼ਾਮ ਦਾ ਮਾਹੌਲ ਬਹੁਤ ਵਧੀਆ ਹੁੰਦਾ। ਹਾਂ ਹਾਂ ਆਹ ਏਰੀਆ ਜਿਹੜਾ ਹੈਗਾ ਇਹਨੂੰ ਦੇਖ ਕੇ ਬੜਾ ਵਧੀਆ ਲੱਗਦਾ, ਠੰਡਕ ਜਿਹੀ ਮਿਲਦੀ ਹੈ। ਬਟ ਅੱਜ ਇੰਨੀ ਜ਼ਿਆਦਾ ਗਰਮੀ ਹੈ ਕਿ ਦੇਖ ਕੇ ਵੀ ਨਹੀਂ ਠੰਡ ਲੱਗ ਰਹੀ। ਸੋ ਆਓ ਜੀ ਆਪਾਂ ਅੱਗੇ ਚੱਲਦੇ ਹਾਂ ਫਿਰ। ਆਹ ਦੇਖੋ ਤੁਸੀਂ, ਆਹ ਜਿਹੜਾ ਸਾਹਮਣੇ ਦਿਖ ਰਿਹਾ ਨਾ ਪੁਲ, ਆਪਾਂ ਉੱਥੇ ਚੱਲਦੇ ਹਾਂ। ਚਲੋ ਆਓ ਤੁਹਾਨੂੰ ਘੁਮਾਉਂਦੀ ਹਾਂ। ਥੋੜ੍ਹਾ ਜਿਹਾ ਤੁਰ ਕੇ ਜਾਣਾ ਪੈਣਾ, ਬਟ ਕੋਈ ਗੱਲ ਨਹੀਂ। ਆਹ ਦੇਖੋ ਸਾਹਮਣੇ, ਆਹ ਆਹ ਵਾਲੇ ਪੁਲ 'ਤੇ ਚੱਲਦੇ ਹਾਂ ਆਪਾਂ। ਚਲੋ ਜੀ ਤੁਹਾਨੂੰ ਉੱਥੇ ਇੰਜੋਏ ਕਰਾ ਕੇ ਲਿਆਉਂਦੇ ਹਾਂ। ਅਤੇ ਆਹ ਸੜਕ ਜਿਹੜੀ ਹੈ ਪੁਲ ਵੱਲ ਜਾ ਰਹੀ ਹੈ। ਗਰਮੀ ਹੈ, ਕੋਈ ਗੱਲ ਨਹੀਂ, ਨੋ ਪ੍ਰੋਬਲਮ। ਅਤੇ ਚਲੋ ਜੀ ਫਿਰ ਆਓ ਚੱਲੀਏ। ਆਹ ਦੇਖ ਸਕਦੇ ਹੋ ਤੁਸੀਂ, ਕਾਫੀ ਸਾਰੇ ਸ਼ੋਰੂਮ ਲੱਗੇ ਨੇ, ਸ਼ੋਪਿੰਗ ਕਰ ਸਕਦੇ ਹੋ ਅਤੇ ਮੇਰੇ ਨਾਲ ਘੁੰਮ ਵੀ ਸਕਦੇ ਹੋ। ਆਓ ਜੀ ਘੁਮਾਈਏ ਤੁਹਾਨੂੰ। ਆਹ ਡਬਲਿਊ ਲਿਖਿਆ ਹੋਇਆ, ਸ਼੍ਰੀ ਵਾਲਿਆਂ ਦਾ ਸ਼ੋਰੂਮ ਹੈ ਸਾਹਮਣੇ ਮੈਨੂੰ ਨਜ਼ਰ ਆ ਰਿਹਾ। ਆਫ ਵੀ ਚੱਲ ਰਿਹਾ, ਆਫਰ ਵੀ ਲਿਖਿਆ ਹੋਇਆ ਜੀ। ਆ ਇੱਧਰ ਪਤਾ ਨਹੀਂ ਕਿਹੜਾ ਐਡੀਡਾਸ ਤੇ ਨਹੀਂ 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 ਹੋਰ ਹੈ ਕਿਹੜਾ, ਯੂਨਾਈਟਿਡ। ਹੂੰ ਕਾਫੀ ਸਾਰੇ ਨੇ ਜੀ, ਤੁਸੀਂ ਦੇਖ ਲਓ। ਆਹ ਗੋਲਡਨ ਪਲੱਸ। ਆਓ ਜੀ ਚੱਲੀਏ ਅੱਗੇ। ਤੇ ਮੈਨੂੰ ਭੁੱਖ ਵੀ ਕਾਫੀ ਲੱਗ ਚੁੱਕੀ ਹੈ ਵੈਸੇ ਘੁੰਮ ਘੁੰਮ ਕੇ। ਚਲੋ ਹੁਣ ਥੋੜ੍ਹਾ ਜਿਹਾ ਹੋਰ ਘੁੰਮ ਕੇ ਫੇਰ ਖਾਵਾਂਗੇ ਕੁਛ। ਹੂੰ ਲਓ ਜੀ ਆਪਾਂ ਹੁਣ ਚੱਲਦੇ ਹਾਂ ਪੁਲ ਦੇ ਉੱਤੇ। ਆ ਜਾਓ ਫਿਰ ਤੁਹਾਨੂੰ ਲੈ ਕੇ ਚੱਲੀਏ। ਵੈਸੇ ਜੇ ਤੁਸੀਂ ਇੱਥੇ ਸਾਰਾ ਹੀ ਘੁੰਮਣਾ ਚਾਹੁੰਦੇ ਹੋ ਤਾਂ ਗੱਡੀ ਦੇ ਉੱਤੇ ਘੁੰਮੋ, ਜ਼ਿਆਦਾ ਵਧੀਆ, ਥੱਕੋਗੇ ਨਹੀਂ। ਆ ਇੰਦਰਾ ਹੌਜ਼ਰੀ ਮਿਲਸ ਸਾਹਮਣੇ, ਲਿਟਲ ਡ੍ਰੀਮਸ। ਮੈਨੂੰ ਐ ਤਾਂ ਪੂਰਾ ਯਕੀਨ ਹੈ ਜੇ ਤੁਸੀਂ ਇੱਥੇ ਘੁੰਮਣ ਆਓਗੇ ਤਾਂ ਬੋਰ ਨਹੀਂ ਹੋਵੋਗੇ, ਕਿਉਂਕਿ ਬੋਰਿੰਗ ਇੱਥੇ ਕੋਈ ਚੀਜ਼ ਨਹੀਂ ਹੈਗੀ। ਜਸਟ ਗਰਮੀ ਜ਼ਰੂਰ ਹੈ, ਫਨ ਬਹੁਤ ਵਧੀਆ ਹੋ ਸਕਦਾ ਤੁਹਾਡਾ। ਅਤੇ ਆਹ ਦੇਖੋ ਤੁਸੀਂ, ਘੈਂਟ ਪਲੇਸ ਹੈ। ਆ ਸਾਹਮਣੇ ਸਾਰਾ ਵਾਟਰ ਹੀ ਵਾਟਰ ਤੁਹਾਨੂੰ ਨਜ਼ਰ ਆਏਗਾ।
ਤੇ ਉਹ ਸਾਹਮਣੇ ਸ਼ਿਪ ਆ ਰਿਹਾ ਤੇ ਤੁਸੀਂ ਸ਼ਿਪ ਵੀ ਇੰਜੋਏ ਕਰ ਸਕਦੇ ਹੋ। ਆਪਾਂ ਇਹਨੂੰ ਪਾਣੀ ਵਾਲੀ ਗੱਡੀ ਵੀ ਕਹਿ ਸਕਦੇ ਹਾਂ, ਜਿਹੜੀ ਪਾਣੀ 'ਚ ਚੱਲਦੀ ਆ, ਲਾਈਕ ਕੜੂਕਾ। ਜਿਹੜੇ ਵਾਟਰ ਰਾਈਡ ਦੇ ਸ਼ੌਕੀਨ ਨੇ, ਉਹ ਇੱਥੇ ਆ ਕੇ ਵਾਟਰ ਐਕਟੀਵਿਟੀਜ਼ ਕਰ ਸਕਦੇ ਨੇ, ਵਾਟਰ ਰਾਈਡ ਕਰ ਸਕਦੇ ਨੇ। ਬੜਾ ਮਜ਼ਾ ਆ ਰਿਹਾ, ਬਹੁਤ ਵਧੀਆ ਲੱਗ ਰਿਹਾ ਇਹ ਮਾਹੌਲ ਦੇਖਣ ਲਈ ਇਸ ਟਾਈਮ, ਵਧੀਆ ਲੱਗਿਆ। ਤੁਸੀਂ ਵੀ ਦੇਖੋ ਜਿਹੜੇ ਜਿਹੜੇ ਬਲੌਗ ਦੇਖ ਰਹੇ ਨੇ, ਮੈਨੂੰ ਪੂਰਾ ਯਕੀਨ ਹੈ ਤੁਹਾਨੂੰ ਮਜ਼ਾ ਆ ਰਿਹਾ ਦੇਖ ਕੇ। ਹੁਣ ਆਪਾਂ ਇੱਕ ਵਾਰੀ ਫੇਰ ਚੱਲਦੇ ਹਾਂ ਜੀ ਖਾਣ ਪੀਣ ਵੱਲ ਐਂਡ ਸ਼ਾਪਿੰਗ ਵੱਲ। ਇਹ ਸਾਹਮਣੇ ਜੇ ਤੁਸੀਂ ਚਾਹ ਪੀਣ ਦੇ ਸ਼ੌਕੀਨ ਹੋ ਤਾਂ ਇਹ ਟੀ ਹੰਟ ਬਣੀ ਹੋਈ ਹੈ ਤੇ ਨਾਲ ਹੀ ਹੈਗਾ ਸ਼ਾਪਿੰਗ ਸੈਂਟਰ ਬਣਿਆ ਹੋਇਆ। ਇਹ ਸ਼ਾਪਿੰਗ ਤੁਸੀਂ ਇੱਥੋਂ ਕਰ ਸਕਦੇ ਹੋ। ਘੈਂਟ ਘੈਂਟ ਚੀਜ਼ਾਂ ਲੱਗੀਆਂ ਨੇ ਬੜੀਆਂ। ਆਹ ਸਾਹਮਣੇ ਪਾਰਕਿੰਗ ਹੈਗੀ ਆ ਤੇ ਆਹ ਚੱਲਦਾ ਪਿਆ ਫੁਹਾਰਾ। ਹੂੰ ਤੇ ਆਓ ਜੀ ਆਪਾਂ ਇੱਥੇ ਇੰਜੋਏ ਕਰੀਏ ਫਿਰ, ਚਲੀਏ ਜੀ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਰਿਸਕ ਲੈ ਕੇ ਦੇਖਦੇ ਹਾਂ। ਜੇ ਮੈਨੂੰ ਕਿੱਧਰੋਂ ਜਗ੍ਹਾ ਮਿਲਦੀ ਆ ਲੰਘਣ ਦੀ ਤਾਂ ਮੈਂ ਪਾਣੀ ਦੇ ਅੰਦਰ ਜਾਣਾ ਹੈ। ਆਈ ਮੀਨ ਜਿੱਥੇ ਆ ਫੁਹਾਰਾ ਚੱਲਦਾ ਪਿਆ। ਮੈਂ ਇਸ ਟਾਈਮ ਪਸੀਨਾ ਪਸੀਨਾ ਹੋ ਚੁੱਕੀ ਹਾਂ, ਮੈਨੂੰ ਬਹੁਤ ਜ਼ਿਆਦਾ ਗਰਮੀ ਆਈ ਹੋਈ ਆ ਕਿਉਂਕਿ ਗਰਮੀ ਬਹੁਤ ਆ। ਓ ਮਾਈ ਗੋਡ, ਬਹੁਤ ਗਰਮ ਨੇ ਆਹ ਜਿਹੜੇ ਪੱਥਰ ਨੇ, ਪਰ ਵਧੀਆ ਲੱਗ ਰਿਹਾ ਇੱਥੇ। ਪਾਣੀ ਵੀ ਤਕਰੀਬਨ ਗਰਮ ਹੋਇਆ ਪਿਆ, ਮੈਂ ਪਾਣੀ 'ਚ ਖੜ੍ਹੀ ਹਾਂ, ਪਾਣੀ ਵੀ ਠੰਡਾ ਨਹੀਂ ਹੈਗਾ ਇੰਨਾ। ਹੂੰ ਬਟ ਫਰਸ਼ ਨਾਲੋਂ ਬੈਟਰ ਫੀਲ ਹੋ ਰਿਹਾ ਥੋੜ੍ਹਾ ਜਿਹਾ। ਇੱਥੇ ਡਿੱਗਣ ਦਾ ਵੀ ਖਤਰਾ ਹੈ ਕਿਉਂਕਿ ਪੱਥਰਾਂ ਦੇ ਉੱਤੇ ਨਾ ਥੋੜ੍ਹੀ ਤਿਸਲਣ ਜ਼ਿਆਦਾ ਹੈਗੀ ਆ। ਸੋ ਤੁਸੀਂ ਧਿਆਨ ਨਾਲ ਜਾਇਓ ਜੇ ਤੁਸੀਂ ਇੱਦਾਂ ਮੇਰੀ ਤਰ੍ਹਾਂ ਰਿਸਕ ਲੈਂਦੇ ਹੋ। ਲਓ ਜੀ, ਹੁਣ ਫੋਟੋ ਫਾਟੋ ਵੀ ਖਿਚਵਾ ਲਈਏ ਇੱਕ ਅੱਧੀ। ਆ ਰੀਲ ਬਣ ਗਈ, ਫੋਟੋ ਬਣ ਗਈ, ਕਿਉਂਕਿ ਸ਼ਾਪਿੰਗ ਦੇ ਨਾਲ ਨਾਲ ਥੋੜ੍ਹਾ ਜਿਹਾ ਇੰਜੋਏ ਵੀ ਹੋਣਾ ਚਾਹੀਦਾ। ਆਪਾਂ ਤੁਰ ਕੇ ਵੀ ਦੇਖ ਲੈਂਦੇ ਹਾਂ ਇੱਥੇ। ਹੂੰ ਠੀਕ ਹੈ, ਗੁੱਡ। ਬਸ ਜੀ, ਬਹੁਤ ਹੋ ਗਿਆ। ਹੁਣ ਆਪਾਂ, ਮੈਂ ਕਹਿੰਦੀ ਹਾਂ, ਚਲੀਏ ਵਾਪਸ ਨੀਚੇ ਉਤਰੀਏ। ਹੋਰ ਵੀ ਹਲੇ ਬਹੁਤ ਕੰਮ ਕਰਨੇ ਨੇ, ਹਲੇ ਖਾਣਾ ਪੀਣਾ ਆ। ਆ ਆ ਗਿਆ। ਜੇ ਤੁਸੀਂ ਬਰਗਰ ਖਾਣ ਦੇ ਸ਼ੌਕੀਨ ਹੋ ਤਾਂ ਇੱਥੇ ਬਰਗਰ ਵੀ ਖਾ ਸਕਦੇ ਹੋ। ਮੈਂ ਖੈਰ ਖਾ ਚੁੱਕੀ ਹਾਂ। ਤੇ ਆਹ ਹੈਗੀਆਂ ਜੀ ਜੁੱਤੀਆਂ, ਆਈ ਮੀਨ ਵਾਕ ਵਾਲਿਆਂ ਦਾ ਹੈਗਾ ਜਿਹੜਾ ਸ਼ੋਰੂਮ ਹੈ। ਇੱਥੋਂ ਤੁਸੀਂ ਆਪਣੀ ਮਨਪਸੰਦ ਜੁੱਤੀ ਬਾਏ ਕਰ ਸਕਦੇ ਹੋ। ਤੇ ਇਹ ਹੈਗਾ ਬਾਹਰ ਨਿਕਲਣ ਦਾ ਰਸਤਾ।
ਆਪਾਂ ਹੁਣ ਚੱਲਦੇ ਹਾਂ ਜੀ। ਆ ਜਾਓ ਤੁਸੀਂ ਵੀ ਮੇਰੇ ਨਾਲ, ਕਿਉਂਕਿ ਸਾਰਾ ਦੁਪਹਿਰਾ ਹੋ ਗਿਆ ਹੁਣ ਤਾਂ ਘੁੰਮਦਿਆਂ ਨੂੰ। ਸ਼ੋਪ ਸ਼ਾਪਿੰਗ ਵੀ ਹੋ ਗਈ ਹੁਣ ਤਾਂ, ਖਾ ਪੀ ਵੀ ਲਿੱਤਾ, ਚਲੋ ਫਨ ਸ਼ਨ ਵੀ ਕਰ ਲਿਆ। ਠੀਕ ਹੈ, ਥੋੜ੍ਹਾ ਜਿਹਾ ਰਹਿ ਗਿਆ, ਉਹ ਆਪਾਂ ਜਿੱਦਣ ਫੇਰ ਇੱਧਰ ਆਏ ਅਤੇ ਫੇਰ ਆਪਾਂ ਵਾਟਰ ਐਕਟੀਵਿਟੀ ਵੀ ਜ਼ਰੂਰ ਕਰਾਂਗੇ। ਅੱਜ ਖੈਰ ਇੰਨੀ ਗਰਮੀ ਸੀ ਅਤੇ ਬਸ ਸ਼ੋਪਿੰਗ ਹੋ ਗਈ, ਠੀਕ ਹੈ। ਅਤੇ ਲਓ ਜੀ, ਤੁਸੀਂ ਦੇਖੋ ਧਿਆਨ ਨਾਲ, ਕੈਨੇਡਾ ਦੀ ਫੀਲਿੰਗ ਆਉਂਦੀ ਹੈ ਨਾ ਸਾਰਿਆਂ ਨੂੰ। ਸਾਰਾ ਦਿਨ ਹੋ ਗਿਆ ਮੈਨੂੰ ਇੱਥੇ ਭਕਾਈ ਮਾਰਦੀ ਨੂੰ, ਤੇ ਹੁਣ ਮੇਰਾ ਵਲੌਗ ਹੋ ਗਿਆ ਪੂਰਾ। ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਤੁਹਾਡਾ ਪਿਆਰ ਹੈ ਜਗ੍ਹਾ ਜਗ੍ਹਾ ਮਿਲਦਾ, ਬਹੁਤ ਸਾਰੇ ਫੈਨ ਮਿਲੇ ਨੇ ਮੈਨੂੰ ਮੇਰੇ ਇੱਥੇ, ਵਧੀਆ ਲੱਗਦਾ, ਘੈਂਟ ਲੱਗਦਾ। ਤੁਹਾਡਾ ਪਿਆਰ ਇਦਾਂ ਹੀ ਮਿਲਦਾ ਰਵੇ ਤੇ ਮੈਂ ਤੁਹਾਨੂੰ ਇਦਾਂ ਹੀ ਘੁਮਾਉਂਦੀ ਰਵਾਂ। ਖੈਰ ਗਰਮੀ 'ਚ ਇਸ ਟਾਈਮ ਮੇਰਾ ਬਹੁਤ ਬੁਰਾ ਹਾਲ ਹੋ ਚੁੱਕਿਆ ਤੇ ਹੁਣ ਮੈਂ ਘਰੇ ਮੂਵ ਕਰਨ ਲੱਗੀ ਆ। ਲੋਕ ਇੱਥੇ ਆਉਣਾ ਸ਼ੁਰੂ ਹੋਏ ਨੇ, ਬਟ ਮੈਂ ਚੱਲੀ ਆ। ਟੂ ਮੱਚ ਗਰਮੀ, ਬਹੁਤ ਜ਼ਿਆਦਾ ਗਰਮੀ ਹੈ। ਮੈਂ ਦੇਖੋ ਪਸੀਨਾ ਪਸੀਨਾ ਹੋਈ ਪਈ ਆ। ਸਾਰਾ ਦੁਪਹਿਰਾ ਹੋ ਗਿਆ ਮੈਨੂੰ ਇੱਥੇ ਭਕਾਈ ਮਾਰਦੀ ਨੂੰ, ਤੇ ਮੈਂ ਬੜੀ ਮਿਹਨਤ ਕੀਤੀ ਆ ਬਈ ਆ ਵੀਡੀਓ ਬਣਾਉਣ ਲਈ, ਆ ਵਲੌਗ ਲਈ। ਤੇ ਹੁਣ ਜੇ ਤੁਸੀਂ ਸ਼ੇਅਰ ਨਾ ਕਰੋ ਫਿਰ ਮੇਰੇ ਨਾਲ ਨਾ ਇਨਸਾਫੀ ਹੋਊਗੀ। ਸਾਰਿਆਂ ਨੇ ਕਰਨਾ ਸ਼ੇਅਰ ਜਿਹੜੇ ਦੇਖ ਰਹੇ ਹੋ। ਨਹੀਂ ਕਮੈਂਟ ਤਾਂ ਤੁਸੀਂ ਕਰ ਹੀ ਦਿਓ ਜੇ ਸ਼ੇਅਰ ਨਹੀਂ ਕਰ ਸਕਦੇ, ਤੇ ਲਾਈਕ ਵੀ ਕਰ ਦਿਓ, ਆਪਣੀ ਰਾਏ ਜ਼ਰੂਰ ਭੇਜਿਓ ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਬੜੀ ਸੋਹਣੀ ਜਗ੍ਹਾ ਇਹ। ਹਾਏ, ਇਹ ਹੈਗਾ ਬੱਬਲ, ਕੀ ਲਿਖਿਆ ਹੋਇਆ ਇਹ? ਅੱਛਾ, ਮੇਰੇ ਨਾਮ ਤੇ ਵੀ ਸ਼ੋਰੂਮ ਹੈ ਇੱਥੇ। ਓ ਆ ਗਿਆ ਬਰਗਰ ਕਿੰਗ, ਜਿਹੜੇ ਬਰਗਰ ਖਾਣਾ ਚਾਹੁੰਦੇ ਨੇ ਮੇਰੇ ਪਿੱਛੇ ਬਰਗਰ ਕਿੰਗ ਹੈ। ਆ ਤੁਸੀਂ ਖਾ ਸਕਦੇ ਹੋ, ਕਿਉਂਕਿ ਇੰਨਾ ਟਾਈਮ ਤੱਕ ਘੁੰਮ ਘੁੰਮ ਕੇ ਸਾਰਿਆਂ ਨੂੰ ਹੀ ਭੁੱਖ ਲੱਗ ਜਾਂਦੀ ਹੈ, ਮੈਨੂੰ ਇਕੱਲੀ ਨੂੰ ਨਹੀਂ ਲੱਗੀ। ਹਾਂ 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 ਹਾਂ, ਪਾਣੀ ਦੇ ਨੇੜੇ ਲਿਆ ਕੇ ਸਕੂਨ ਮਿਲ ਜਾਂਦਾ ਹੈ। ਲਓ ਜੀ, ਆਪਣੀ ਆਊਟਿੰਗ ਵੀ ਹੋ ਗਈ, ਆਪਣੀ ਸ਼ਾਪਿੰਗ ਵੀ ਹੋ ਗਈ ਤੇ ਆਪਣਾ ਬਲੌਗ ਵੀ ਬਣ ਗਿਆ। ਆ ਗਰਮੀ ਦੇਖੋ, ਹਾਏ ਬੜੀ ਮਿਹਨਤ ਕਰਨੀ ਪੈਂਦੀ ਆ ਬਈ ਵੀਡੀਓ ਬਣਾਉਣ ਲਈ ਵੀ। ਨਾ ਹੋ ਗਈ ਮੇਰੀ ਤਾਂ। ਹਾਂਜੀ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗਿਆ ਇਹ ਜ਼ਰੂਰ ਮੈਨੂੰ ਕਮੈਂਟ ਕਰਕੇ ਤੁਸੀਂ ਦੱਸ ਦਿਓ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ ਯਾਰ। ਹੈ thank you, bell icon ਵੀ ਜ਼ਰੂਰ ਦਬਾ ਦਿਓ।
ਠੀਕ ਹੈ ਜੀ, ਧਿਆਨ ਰੱਖਿਓ ਆਪਣਾ। ਹੁਣ ਮੈਂ ਚੱਲਣ ਲੱਗੀ ਹਾਂ ਤੇ ਬਾਏ ਬਾਏ ਬਾਏ।